ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ, ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ। ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ, ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ, ਆਪਾਂ ਸਾਰੇ ਜਾਣਦੇ। Temporary D G P, ad hoc D G P Punjab ਨੂੰ ਨਹੀਂ ਲੋੜ। ਗੌਰਵ ਯਾਦਵ ਦੀ ਜਿਹੜੀ ਇਹ law and order the total collapse failure ਇਸ ਲਈ ਹੈ because policing ਨਹੀਂ ਹੋ ਰਹੀ, ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ। ਗੌਰਵ ਯਾਦਵ ਦੀ ਪੁਲਿਸ ਉੱਥੇ ਦੇ ਕੀ ਰਹੀ ਆ ਸ਼ਰਤਾਂ 'ਚ ਕਿ ਮਜੀਠੀਆ ਪੰਜਾਬ 'ਚ ਨਾ ਵੜੇ। ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ, ਉਹਨਾਂ ਤੇ ਟਰੈਕਰ ਲਾਤਾ, ਕਹਿੰਦਾ ਮਜੀਠੀਏ ਤੇ ਵੀ ਲਾ ਦਿਓ। ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ 'ਚ, ਉਹ ਜਿਹਾ ਹਾਲ ਮੇਰਾ ਬਣਾਤਾ। ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਐਨਕਾਊਂਟਰ ਹੋਇਆ, ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ, ਟੈਂਪਰੇਰੀ ਐਡ ਹੌਕ ਡੀਜੀਪੀ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖੁਸ਼ ਕਰ ਰਿਹਾ, ਹੋਰ ਕੁਝ ਨਹੀਂ, ਉਹ ਗੌਰਵ ਯਾਦਵ। ਭਾਵੇਂ ਇੱਕ ਕੇਸ ਛੱਡੋ, ਅੱਜ ਮੈਂ ਤੁਹਾਨੂੰ ਕਹਿ ਰਿਹਾ ਦਸ ਕੇਸ ਪਾ ਦਿਓ ਮੈਨੂੰ, ਜਦੋਂ ਤੱਕ ਮਰਜ਼ੀ ਅੰਦਰ ਦੇ ਦਿਓ, ਮਗਰ ਜਦੋਂ ਨਿਕਲੂ ਤੇ ਗੱਜ ਵੱਜ ਕੇ ਬਾਹਰ ਨਿਕਲੂ। ਪੰਜਾਬ ਦੇ ਲੋਕ ਇਹ ਮੰਗ ਕਰਦੇ ਆ, ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ, ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ, ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ, ਚਾਹੇ ਉਹ ਲਾਅ ਐਂਡ ਆਰਡਰ ਹੈ, ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਹੈ, ਪੰਜਾਬ ਦੇ ਰਾਜਧਾਨੀ ਦੀ ਗੱਲ ਹੈ। ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨਾਇਬ ਸਿੰਘ ਸੈਣੀ ਸਾਹਿਬ ਨਾਲ, ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ, ਪਾਣੀ ਦੇਣ ਨੂੰ ਤਿਆਰ ਹੈ, ਜਦ ਭਾਈ ਆਪਣਾ ਉੱਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ। ਸੋ ਇਹ ਸਾਰੀ ਚੀਜ਼ਾਂ ਤੋਂ ਬੜਾ ਹੀ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ, ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ, ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ, ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦਿਆਂਗੇ। ਸੋ ਆਲ these issues ਨੂੰ ਦੇਖਦਿਆਂ ਹੋਇਆਂ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ that Shiromani Akali Dal needs to come together. ਔਰ ਮੈਂ ਧੰਨਵਾਦੀ ਹਾਂ, ਕੱਲ ਮੈਂ ਤੁਹਾਡੇ ਰਾਹੀਂ ਇਹ ਗੱਲ ਕੀਤੀ ਹੈ, ਅੱਜ ਮੈਨੂੰ ਪਤਾ ਲੱਗਿਆ that a lot of leaders have welcomed it. ਮੈਂ ਆਪ ਤਾਂ ਨਹੀਂ ਵੇਖੀ, ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ
ਸਾਰੇ ਲੀਡਰਾਂ ਵੱਲੋਂ ਹੀ welcome ਆਇਆ।
ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ। ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਪ੍ਰਧਾਨ ਸਾਹਿਬ ਦਾ ਵੀ ਇਹਦੇ 'ਚ ਉਹਨਾਂ ਨੇ ਗੋ ਅਹੈਡ ਮੈਨੂੰ ਦਿੱਤਾ। ਮੈਨੂੰ ਜਦ ਜੇਲ੍ਹ 'ਚ ਵੀ ਮਿਲੇ ਸੀ, ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ। I guess we for the sake of Punjab, ਮੈਂ ਬਾਰ-ਬਾਰ ਕਹਿ ਰਿਹਾ, ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਔਰ ਮੈਂ ਧੰਨਵਾਦੀ ਹਾਂ ਜਿਹੜੇ ਲੀਡਰਸ ਲਾਰਜਰ ਇੰਟਰਸਟ 'ਚ, ਚਾਹੇ ਉਹ ਵਡਾਲਾ ਸਾਹਿਬ ਨੇ, ਚਾਹੇ ਚੰਦੂ ਮਾਜਰਾ ਸਾਹਿਬ ਨੇ, ਚਾਹੇ ਭੋਲੂਵਾਲ ਰਾਠਾ ਸਾਹਿਬ ਨੇ, ਕਈਆਂ ਨੇ welcome ਕੀਤਾ। ਮੈਂ ਸਭ ਦਾ ਧੰਨਵਾਦ ਕਰਦਾ।
ਗੱਲ ਕਰਨ ਜਾਓਗੇ ਜੀ ਇਹਨਾਂ ਦੇ ਨਾਲ? ਇਹਨਾਂ ਦੇ ਨਾਲ ਗੱਲ ਕਰਨ
ਮੈਂ ਨੰਗੇ ਪੈਰੀ ਜਾਊਂਗਾ ਜੀ, ਹੋਰ ਦੱਸੋ, ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਵਾਸਤੇ ਜਿੱਥੇ ਕਹੋਗੇ।
ਸਰ, ਰਵਨੀਤ ਬਿੱਟੂ।
राहुल गांधी और रवनीत बिट्टू के बीच में जो प्रकरण हुआ है,
ਗੱਦਾਰ ਭਾਰਤ ਚ
ਹਾਂਜੀ,
बीजेपी कह रही है कि सिखों का अपमान किया गया है, जिस तरीके से गद्दार बोला है राहुल गांधी जी ने। शिरोमणि अकाली दल कैसे देखती है सर इसे?
ਗੱਦਾਰ ਦੀ ਪਰਿਭਾਸ਼ਾ ਕੀ ਹੈ ਸਰ?
ਇਸ ਤਰ੍ਹਾਂ ਮੇਰੇ ਤੋਂ ਤਾਂ ਬਿਹਤਰ ਤੁਸੀਂ ਸਮਝਦੇ। ਦੂਜੀ ਗੱਲ ਦੇਖੋ, ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ, ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਧੜਕ ਕਰਕੇ, ਤੇ ਉਹਦੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ। ਔਰ ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ, ਰਾਹੁਲ ਗਾਂਧੀ ਜੀ, ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ, ਆਪਾਂ ਸਾਰੇ ਜਾਣਦੇ। ਸੋ ਕੀ ਗੱਲ ਹੋਈ, ਕਿਉਂ ਹੋਈ, ਮਜ਼ਾਕ 'ਚ ਹੋਈ, ਸੀਰੀਅਸਨੈਸ 'ਚ ਹੋਈ, ਮੈਂ I was not present there. So I think Rahul Gandhi ਕਹਿੰਦੇ ਰਹੇ ਆ ਕਿ ਸਰਦਾਰ ਬੇਅੰਤ ਸਿੰਘ ਸਾਡਾ ਪਰਿਵਾਰ ਹੈ, ਔਰ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ, ਸਾਡੀ ਮਾਂ ਪਾਰਟੀ ਹੈ। ਇਹਨਾਂ ਦਾ ਅੰਦਰੂਨੀ ਮਾਮਲਾ, ਤੁਸੀਂ ਮੀਡੀਆ ਵਾਲੇ ਨੇ ਨਾ ਇੰਨਾ ਜੋਸ਼ ਖਾਓ ਕਿਸੇ ਮਤਲਬ ਕੱਲ ਉਹ ਫੇਰ ਇਕੱਠੇ ਪਈ ਕੇ ਚਾਹ ਪੀਣਗੇ, ਫਿਰ ਤੁਸੀਂ ਕਿਸ ਪਾਸੇ ਜਾਓਗੇ?
ਮਜੀਠੀਆ Sahib, ਅਫਸਰਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਹੈ।
Sir, time and again, sir, time and again
ਹਾਂਜੀ,
ਮਜੀਠੀਆ ਸਾਹਿਬ, ਅਫਸਰਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ, ਤੁਹਾਨੂੰ ਲੱਗਦਾ ਹੈ ਮੌਜੂਦਾ ਸਰਕਾਰ 'ਚ?
ਸੌ ਸੌ ਪਰਸੈਂਟ। ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ, temporary D G P, ad hoc D G P Punjab ਨੂੰ ਨਹੀਂ ਲੋੜ। ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ the total collapse failure ਇਸ ਲਈ ਹੈ because policing ਨਹੀਂ ਹੋ ਰਹੀ, ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ। ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ, ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ, ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ ਦੋ ਸਾਲ ਲਈ ਕੋਈ ਹਟਾ ਹੀ ਨਹੀਂ ਸਕਦਾ, ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦਊਗਾ, ਕੇਜਰੀਵਾਲ ਨੂੰ ਜਾਂ ਭਗਵੰਤ ਮਾਨ ਨੂੰ ਤਵੱਜੋ ਨਹੀਂ ਦਊਗਾ। ਔਰ ਮੇਰੀ ਇਹ ਮੰਗ ਹੈ ਪੰਜਾਬ ਦੇ ਇੰਟਰਸਟ ਲਈ, ਮੈਂ ਕੋਈ ਗੌਰਵ ਯਾਦਵ ਸਾਹਿਬ ਦੇ ਖਿਲਾਫ ਨਹੀਂ, ਮੈਂ ਜੋ ਸੁਪਰੀਮ ਕੋਰਟ ਤਾਂ ਸਾਡੇ ਲਈ ਸਭ ਤੋਂ।